ਆਪਾਂ ਜੀ ਸਵਾਦਿਸ਼ਟ ਬੈਂਗਣ ਦਾ ਭੜਥਾ ਤਿਆਰ ਕਰਾਂਗੇ। ਬੈਂਗਣ ਖੇਤਾਂ ਵਿੱਚੋਂ ਤੋੜ ਲਾਂਗੇ ਤੇ ਧੋ ਬਣਾ ਕੇ ਇਹਨਾਂ ਨੂੰ ਚੀਰ ਲਾਂਗੇ, ਪੈਨ ਨੂੰ ਗਰੀਸ ਕਰਾਂਗੇ ਤੇ ਇਹਦੇ ਵਿੱਚ ਆਪਾਂ ਇਸ ਤਰ੍ਹਾਂ ਬੈਂਗਣ ਰੱਖ ਕੇ ਉਤੋਂ ਢੱਕ ਕੇ ਪਕਾਵਾਂਗੇ। ਆਪਾਂ ਇਸ ਤਰ੍ਹਾਂ ਸਟੀਮ ਦੁਆਰਾ ਬੈਂਗਣ ਤਿਆਰ ਹੋ ਜਾਣਗੇ। ਹਰੇ ਪਿਆਜ਼ ਕੱਟ ਕੇ ਤੇ ਥੋੜ੍ਹਾ ਜਿਹਾ ਜੀਰਾ ਪਾਵਾਂਗੇ, ਫਿਰ ਹਰੀਆਂ ਭੂਕਾਂ ਪਾਵਾਂਗੇ, ਟਮਾਟਰ, ਹਰੀਆਂ ਮਿਰਚਾਂ, ਇਹਨਾਂ ਨੂੰ ਮਿਕਸ ਕਰ ਲਾਂਗੇ। ਇਹਨਾਂ ਦੀ ਆਪਾਂ ਇਸ ਤਰ੍ਹਾਂ ਛਿਲਕ ਉਤਾਰ ਲਾਂਗੇ ਤੇ ਇਹਨਾਂ ਨੂੰ ਆਪਾਂ ਕਰਦ ਦੀ ਸਹਾਇਤਾ ਨਾਲ ਕੱਟ ਲਾਂਗੇ। ਤੇ ਇੱਧਰ ਲੂਣ, ਮਿਰਚ, ਹਲਦੀ ਆਪਣੇ ਹਿਸਾਬ ਨਾਲ ਪਾ ਲਵਾਂਗੇ। ਥੋੜ੍ਹਾ ਜਿਹਾ ਧਨੀਆ ਪਾਊਡਰ ਪਾਵਾਂਗੇ, ਥੋੜ੍ਹਾ ਜਿਹਾ ਗਰਮ ਮਸਾਲਾ ਪਾਵਾਂਗੇ ਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਤੇ ਹੁਣ ਆਪਣਾ ਜਿਹੜਾ ਬੈਂਗਣ ਵਾਲਾ ਭੜਥਾ ਹੈ, ਉਹਨੂੰ ਪਾ ਕੇ ਚੰਗੀ ਤਰ੍ਹਾਂ ਮਿਕਸ ਕਰਾਂਗੇ। ਬਹੁਤ ਹੀ ਸਵਾਦਿਸ਼ਟ। ਟਮਾਟਰ ਖੱਟੇ ਸੀ, ਇਹ ਖੱਟਾ ਬਣੇਗਾ ਤੇ ਖਟਾਸ ਇਹਦੇ ਵਿੱਚ ਆਪਣੇ ਆਪ ਹੀ ਆ ਜਾਏਗੀ। ਅਜਵਾਇਣ ਪਾਵਾਂਗੇ ਤੇ ਧਨੀਆ ਪਾ ਕੇ ਸਰਵ ਕਰਾਂਗੇ। ਲਓ ਜੀ, ਰਾਗੀ ਦੀ ਰੋਟੀ ਨਾਲ ਆਪਾਂ ਖਾਵਾਂਗੇ ਬੈਂਗਣ ਦਾ ਭੜਥਾ।